ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚਰਨਜੀਤ ਕਿਚਨ ਦੇ ਵਿੱਚ। ਅੱਜ ਆਪਾਂ ਬਣਾ ਰਹੇ ਹਾਂ ਢੋਕਲਾ, ਜੋ ਬਹੁਤ ਹੀ ਟੇਸਟੀ ਬਣਦਾ। ਉਹਦੇ ਲਈ ਆਪਾਂ ਇੱਕ ਕੌਲੀ ਵੇਸਣ ਦੀ ਲੈ ਲਈ ਹੈ ਤੇ ਇਹਨੂੰ ਛਾਨਣੀ ਦੇ ਨਾਲ ਛਾਣ ਲਾਂਗੇ, ਤਾਂ ਜੋ ਇਹਦੇ ਵਿੱਚ ਕੋਈ ਵੇਸਣ ਦੀ ਡਲੀ ਨਾ ਰਹੇ। ਇਹਦੇ ਵਿੱਚ ਹਲਦੀ, ਅੱਧਾ ਚਮਚ, ਇਸ ਤੋਂ ਵੀ ਘੱਟ ਨਮਕ ਪਊਗਾ, ਥੋੜ੍ਹੀ ਜਿਹੀ ਹਲਦੀ ਤੇ ਇੱਕ ਚਮਚ, 1 ਤੋਂ 2 ਚਮਚ ਇਹਦੇ ਵਿੱਚ ਚੀਨੀ ਦੇ ਪੈਣਗੇ। ਸਿੰਪਲ ਤਰੀਕੇ ਨਾਲ ਬਣਾਉਣਾ ਦੱਸਾਂਗੇ ਅੱਜ। ਤੇ ਇਹਦੇ ਵਿੱਚ ਅੱਧੀ ਤੋਂ ਵੀ ਘੱਟ ਕੌਲੀ ਦੀ ਪਾਣੀ ਦੀ ਲਈ ਹੈ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਬੈਟਰ ਨੂੰ ਤਿਆਰ ਕਰਾਂਗੇ, ਮਿਕਸ ਕਰਾਂਗੇ। ਇੱਕ ਕੌਲੀ ਵੇਸਣ ਦੀ ਲਈ ਹੈ ਤੇ ਇਹਦੇ ਬਰਾਬਰ ਹੀ ਪਾਣੀ ਲੱਗਦਾ, ਬਟ ਵੇਸਣ ਦਾ ਹਿਸਾਬ ਹੁੰਦਾ, ਕਈ ਵਾਰੀ ਵੇਸਣ ਘੱਟ ਪਾਣੀ ਪੀਂਦਾ। ਇਹਦੇ 'ਚ ਇੱਕ ਕੌਲੀ ਪਾਣੀ ਦੀ ਪੂਰੀ ਲੱਗੀ ਨਹੀਂ ਸੀ, ਅੱਧੀ ਕੌਲੀ ਬਚ ਹੀ ਗਈ ਸੀ। ਤੇ ਇਹਦੀ ਕੰਸਿਸਟੈਂਸੀ ਤੁਸੀਂ ਚੈੱਕ ਕਰ ਸਕਦੇ ਹੋ, ਇਦਾਂ ਦੀ ਹੋਵੇ ਫਲੋਇੰਗ ਜੀ। ਹੁਣ ਇਹਨੂੰ ਆਪਾਂ 10 ਮਿੰਟ ਲਈ ਢੱਕ ਕੇ ਰੱਖਾਂਗੇ। ਇੱਕ ਆਪਾਂ ਕੱਚ ਦਾ ਬਾਉਲ ਲਵਾਂਗੇ, ਇਹਨੂੰ ਆਪਾਂ ਘਿਓ ਦੇ ਨਾਲ ਚੰਗੀ ਤਰ੍ਹਾਂ ਗਰੀਸ ਕਰ ਲਾਂਗੇ। ਇੱਥੇ ਆਪਾਂ ਅੱਜ ਮਾਈਕਰੋ ਦੇ ਵਿੱਚ ਬਣਾ ਰਹੇ ਹਾਂ ਢੋਕਲੇ ਨੂੰ ਤੇ 10 ਮਿੰਟ ਹੋ ਗਏ ਨੇ। ਇਹਦੇ ਵਿੱਚ ਆਪਾਂ ਹੁਣ ਇੱਕ ਈਨੋ ਦਾ ਸੈਸ਼ੇ ਕੱਟ ਕੇ ਪਾਵਾਂਗੇ ਪੂਰਾ। ਤੁਹਾਨੂੰ ਨੀਲੇ ਰੰਗ ਦਾ ਮਿਲੇ, ਤੁਸੀਂ ਉਹ ਵੀ ਪਾ ਸਕਦੇ ਹੋ, ਉਹਦੇ ਨਾਲ ਜ਼ਿਆਦਾ ਵਧੀਆ ਬਣਦਾ। ਮੈਨੂੰ ਇਹ ਹਰਾ ਹੀ ਮਿਲਿਆ ਤੇ ਇੱਕ ਪੂਰਾ ਪੈਕੇਟ ਲੱਗੂਗਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਇਹਨੂੰ ਆਪਾਂ ਕੱਚ ਦੇ ਬਾਉਲ ਦੇ ਵਿੱਚ ਗਰੀਸ ਕੀਤੇ ਹੋਏ ਦੇ ਵਿੱਚ ਇਹਨੂੰ ਆਪਾਂ ਟਰਾਂਸਫਰ ਕਰ ਦਾਂਗੇ। ਤੁਸੀਂ ਇਸ ਨੂੰ ਸਟੀਮ ਕਰਕੇ ਵੀ ਬਣਾ ਸਕਦੇ ਹੋ। ਕਿਸੇ ਕੜਾਈ ਦੇ ਵਿੱਚ ਪਾਣੀ ਪਾ ਕੇ ਉਹਦੇ ਵਿੱਚ ਸਟੈਂਡ ਰੱਖ ਕੇ ਤੇ ਉਹਦੇ ਉੱਤੇ ਤੁਸੀਂ ਉਹ ਢੋਕਲੇ ਵਾਲਾ ਬਰਤਨ ਰੱਖ ਕੇ ਬਣਾ ਸਕਦੇ ਹੋ। ਉਹਦੇ ਵਿੱਚ ਟਾਈਮ ਕਾਫੀ ਲੱਗ ਜਾਂਦਾ, 20 ਤੋਂ 25 ਮਿੰਟ ਉਹਦੇ ਵਿੱਚ ਲੱਗ ਜਾਂਦੇ ਨੇ, ਪਰ ਬਣ ਜਾਂਦਾ ਹੈ। ਤੇ ਹੁਣ ਆਪਾਂ ਮਾਈਕਰੋ ਦੇ ਵਿੱਚ ਬਾਉਲ ਨੂੰ ਰੱਖ ਦਿੱਤਾ ਹੈ ਤੇ ਇਹਨੂੰ 5 ਮਿੰਟ ਲਈ ਬੇਕ ਕਰਾਂਗੇ।
5 ਮਿੰਟ ਦੇ ਵਿੱਚ ਹੀ ਇਹ ਢੋਕਲਾ ਬਣ ਕੇ ਤਿਆਰ ਹੋ ਜਾਂਦਾ। ਤੇ ਇੱਧਰ ਆਪਾਂ ਹੁਣ ਇਹਦੇ ਤੜਕੇ ਦੀ ਤਿਆਰੀ ਕਰਦੇ ਹਾਂ। ਇੱਕ ਪੈਨ ਲਿਆ, ਉਹਦੇ ਵਿੱਚ 2 ਚਮਚ ਘਿਓ ਦੇ ਲਏ ਨੇ ਤੇ ਥੋੜ੍ਹੀ ਜਿਹੀ ਹਿੰਗ ਪਾ ਲਾਂਗੇ, ਰਾਈ ਪਾ ਲਾਂਗੇ। ਇਹਨਾਂ ਨੂੰ ਗਰਮ ਕਰ ਲਾਂਗੇ, ਚੰਗੀ ਤਰ੍ਹਾਂ ਤੜਕਾ ਲਵਾਂਗੇ। ਇਹਦੇ ਵਿੱਚ ਕੜੀ ਪੱਤਾ ਪਾ ਕੇ ਇਹਨੂੰ ਵੀ ਭੁੰਨ ਲਾਂਗੇ ਆਪਾਂ। 3 ਤੋਂ 4 ਹਰੀਆਂ ਮਿਰਚਾਂ ਕੱਟ ਕੇ ਚੀਰਾ ਲਗਾ ਕੇ ਉਹ ਇਹਦੇ ਵਿੱਚ ਪਾ ਕੇ ਭੁੰਨ ਲਾਂਗੇ। ਇਹ ਇੱਕ ਗੁਜਰਾਤੀ ਡਿਸ਼ ਹੈ ਜੋ ਅੱਜ ਕੱਲ੍ਹ ਪੰਜਾਬ ਵਿੱਚ ਵੀ ਮਿਲਣ ਲੱਗ ਗਈ ਹੈ ਤੇ ਬੱਚੇ ਇਹਨੂੰ ਪਸੰਦ ਕਰਦੇ ਹੈ। ਅੱਧਾ ਕੁ ਗਲਾਸ ਇਹਦੇ ਵਿੱਚ ਪਾਣੀ ਦਾ ਪਾਵਾਂਗੇ ਤੇ 2 ਚਮਚ ਇਹਦੇ ਵਿੱਚ ਆਪਾਂ ਚੀਨੀ ਪਾ ਦਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇੱਕ ਉਬਾਲਾ ਦੇ ਕੇ ਹੀ ਬਸ ਇਹਨੂੰ ਬੰਦ ਕਰ ਦੇਣਾ, ਕੋਈ ਇਹਦੀ ਚਾਸ਼ਨੀ ਨਹੀਂ ਤਿਆਰ ਕਰਨੀ। ਹੁਣ ਇਹਨੂੰ ਠੰਡਾ ਹੋਣ ਲਈ ਰੱਖ ਦਾਂਗੇ। ਇੱਧਰ ਢੋਕਲਾ ਵੀ ਬਣ ਕੇ ਤਿਆਰ ਹੋ ਗਿਆ। ਪਿੰਨ ਮਾਰ ਕੇ ਦੇਖ ਲਾਂਗੇ, ਟੁੱਥਪਿਕ ਮਾਰਾਂਗੇ ਤੇ ਦੇਖਾਂਗੇ ਇਹ ਬਣ ਕੇ ਤਿਆਰ ਹੋ ਗਿਆ ਹੈ। ਸਾਈਡਾਂ ਆਪ ਹੀ ਛੱਡ ਦਿੱਤੀਆਂ ਨੇ ਢੋਕਲੇ ਨੇ ਤੇ ਬਹੁਤ ਜਾਲੀਦਾਰ ਸਪੰਜੀ ਢੋਕਲਾ ਬਣ ਕੇ ਤਿਆਰ ਹੋਇਆ। ਇਹਨੂੰ ਆਪਾਂ ਹੁਣ ਪਲੇਟ ਦੇ ਵਿੱਚ ਟ੍ਰਾਂਸਫਰ ਕਰ ਲਾਂਗੇ। ਇਹਨੂੰ 10-15 ਮਿੰਟ ਛੱਡਣਾ ਹੈ ਠੰਡਾ ਕਰਕੇ, ਉਸ ਤੋਂ ਬਾਅਦ ਹੀ ਕੱਢਣਾ ਹੈ। ਬਿਲਕੁਲ ਵੀ ਚਿਪਕਿਆ ਨਹੀਂ ਭਾਂਡੇ ਦੇ ਨਾਲ। ਹੁਣ ਆਪਾਂ ਇਹਨੂੰ ਕੱਟਾਂਗੇ। ਜਿਹੇ ਜੇ ਮਰਜ਼ੀ ਪੀਸ ਕੱਟ ਸਕਦੇ ਹੋ ਤੁਸੀਂ ਤੇ ਜ਼ਰੂਰ ਟਰਾਈ ਕਰਕੇ ਦੇਖਿਓ ਤੁਸੀਂ ਵੀ। ਬੱਚੇ ਪਸੰਦ ਕਰਦੇ ਨੇ ਕਾਫੀ ਇਹਨੂੰ, ਬੱਚਿਆਂ ਨੂੰ ਬਹੁਤ ਸਵਾਦ ਲੱਗਦਾ। ਪੂਰਾ ਜਾਲੀਦਾਰ ਬਣਿਆ ਸੀ, ਬਹੁਤ ਹੀ ਜ਼ਿਆਦਾ ਟੇਸਟੀ ਸੀ। ਬੱਚੇ ਤਾਂ ਇਹਨੂੰ ਠੰਡਾ ਵੀ ਨਹੀਂ ਹੋਣ ਦਿੰਦੇ। ਤੇ ਹੁਣ ਜਿਹੜਾ ਆਪਾਂ ਲਿਕੁਇਡ ਤਿਆਰ ਕੀਤਾ ਸੀਗਾ, ਇਹਦਾ ਸਿਰਪ ਤਿਆਰ ਕੀਤਾ ਸੀ, ਉਹ ਵੀ ਇਹਦੇ ਤੇ ਪੋਰ ਕਰ ਦਾਂਗੇ ਚੰਗੀ ਤਰ੍ਹਾਂ। ਕੁਛ ਹੀ ਮਿੰਟਾਂ ਦੇ ਵਿੱਚ ਇਹ ਸਾਰਾ ਪਾਣੀ ਜਿਹੜਾ ਇਹ ਲਿਕੁਇਡ ਹੈਗਾ ਢੋਕਲਾ ਅਬਜ਼ਰਵ ਕਰ ਲੈਂਦਾ ਹੈ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।